ਦਿੱਲੀ 'ਚ ਹਾਹਾਕਾਰ ਮੱਚੀ ਪਈ ਹੈ। ਜੇ ਆਪਾਂ 2 ਦਿਨਾਂ ਹੋਰ ਬੰਦ ਕਰ ਗਏ, ਆਪਣਾ ਮਸਲਾ ਹੱਲ ਹੋ ਜਾਣਾ। ਪਰ ਮੇਰਾ ਵੀਰ, ਵਾਪਸ ਵੀ ਨਾ ਜਾਓ ਤੇ ਜਿਹੜੇ ਰਹਿ ਗਏ ਬੁਲਾ ਲਓ। ਤੇ ਬਾਈ ਨੂੰ ਬੇਨਤੀ ਕਰਦਾ ਕਿ ਬਾਈ, ਤੂੰ ਵੀ ਉਹਨਾਂ ਨੂੰ ਗੁਜ਼ਾਰਿਸ਼ ਕਰਕੇ ਜਿਹੜੇ ਹਲੇ ਬੈਠੇ ਨੇ ਘਰਾਂ 'ਚ, ਨਿਕਲ ਕੇ ਆ ਜਾਓ ਭਰਾਵੋ।
ਵੈਸੇ ਤਾਂ ਤੁਹਾਡੇ ਲੱਗੇ ਹੋਏ ਕੈਮਰੇ। ਪਹਿਲਾਂ ਤਾਂ ਮੈਂ ਆਪਣੇ ਪਿੰਡ ਵਾਲਿਆਂ ਨੂੰ ਕਹਿਣਾ, ਜਿਹੜਾ 1100 ਉਹ ਆਪਸ 'ਚ ਲੜੀ ਜਾਂਦੇ ਆ, ਕਦੇ ਘੋੜਿਆਂ ਦੀ ਦੌੜ ਕਰਾ ਲੈਂਦੇ ਆ, ਕਦੇ ਬੌਲਦਾਂ ਦੀ ਕਰਾ ਲੈਂਦੇ ਆ। 1100 ਵੋਟ ਹੈ, ਲੈ ਉਹੀ ਨਹੀਂ ਸੂਤ ਆਉਂਦੇ। ਪਹਿਲੀ ਬੇਨਤੀ ਤਾਂ ਖੰਟ ਵਾਲਿਆਂ ਨੂੰ ਹੈ ਬਈ ਆਪਦੀਆਂ ਟਰਾਲੀਆਂ ਚੱਕੋ ਤੇ ਇੱਧਰ ਨੂੰ ਆਓ। ਸੋ ਬਾਕੀ ਵੀ ਜਿਹੜੇ ਗੱਭਰੂ, ਜਿਹੜੇ ਕਲਾਕਾਰਾਂ ਨੂੰ ਸੁਣਦੇ ਆ ਜਾਂ ਜਿਹੜੇ ਮੇਰੇ ਗੀਤ ਸੁਣਦੇ ਆ, ਜਿਹੜੇ ਫੇਸਬੁੱਕ ਤੇ ਬੈਠ ਕੇ ਕਹਿੰਦੇ ਸੀ ਬੱਬੂ ਕਿੱਥੇ ਆ, ਆ ਗਿਆ ਹੁਣ ਬੱਬੂ, ਆ ਗਿਆ, ਆ ਗਿਆ। ਮੈਂ ਤਾਂ ਬਿਮਾਰ ਬਿਮਾਰ ਵੀ ਭੱਜਿਆ ਆ। ਉਹ ਜਿਹੜੇ ਫੇਸਬੁੱਕ ਦੀ ਵਿਦਵਾਨ ਆ ਨਾ, ਇਹਨਾਂ ਦਾ ਪਤਾ ਲਾਇਆ ਕਰੋ ਜਿਹੜੇ ਲੋਕਾਂ ਨੂੰ ਲੜਾਉਂਦੇ ਆ। ਇਹ ਤੁਹਾਨੂੰ ਬੇਨਤੀ ਆ, ਪਤਾ ਲਾ ਕੇ ਇਹਨਾਂ ਦੇ ਨਾਲ ਦੇ ਥਾਣੇ ਕੰਪਲੇਂਟ ਕਰਿਆ ਕਰੋ। ਇਹ ਲੜਾਈ ਬੰਦ ਕਰੀਏ ਪਹਿਲਾਂ ਆਪਾਂ, ਪਹਿਲਾਂ ਪਿਆਰ ਵਧਾਈਏ। ਜਦੋਂ ਸਾਡਾ ਪਿਆਰ ਵਧੂਗਾ, ਦੁਨੀਆ ਆਪੇ ਸੋਹਣੀ ਹੋ ਜੂਗੀ। ਹਰ ਗੱਭਰੂ ਗਲਵੱਕੜੀ ਪਾ ਕੇ ਮਿਲੂਗਾ, ਆਪਾਂ ਨੂੰ ਕੌਣ ਤੋੜ ਦੂਗਾ? ਇਹ 2% ਬਹੁਤ ਹੁੰਦੇ ਆ, ਕੋਈ ਫਿਕਰ ਵਾਲੀ ਗੱਲ ਨਹੀਂ, ਬਹੁਤ ਹੁੰਦੇ ਆ। ਆਪਾਂ ਬਹੁਤ ਆ ਸਾਰੇ ਇਕੱਠੇ ਭਰਾ ਹੈ, ਪਰ ਆਪਾਂ ਨੇ ਇਹ ਕੰਮ ਬੰਦ ਕਰਨਾ, ਨੈਗੇਟਿਵਿਟੀ ਹੈ ਜਿਹੜੀ ਇਹ ਬੰਦ ਕਰਨੀ, ਪਿਆਰ ਹੀ ਵੰਡਣਾ ਬਸ। ਜੇ ਕੋਈ ਮਾੜਾ ਹੀ ਬੋਲਦਾ, ਉਹਨੂੰ ਸਮਝਾਉਣਾ ਵੀ ਭਾਈ ਤੈਨੂੰ ਗੁਰੂ ਦੀ ਸਹੁੰ, ਜੇ ਤੂੰ ਗਾਲ ਕੱਢੇ, ਦੁਬਾਰਾ ਕੱਢੂਗਾ ਨਹੀਂ। ਸੋ ਜਿੰਨੇ ਵੀ ਗੀਤਾਂ ਨੂੰ ਪਿਆਰ ਕਰਨ ਵਾਲੇ ਫੇਸਬੁੱਕ ਤੇ ਬੈਠ ਕੇ ਪੋਸਟਾਂ ਪਾਉਂਦੇ ਆ, ਉਹ ਸਾਰੇ ਸੱਜਣ ਚਾਹੋ ਇੱਕ ਦਿਨ ਆ ਕੇ ਗੇੜਾ ਲਾ ਜਿਓ, ਪਰ ਆਓ ਜ਼ਰੂਰ ਮੇਰਾ ਵੀਰ, ਘਰਾਂ 'ਚ ਨਾ ਬੈਠੋ, ਕਿਉਂਕਿ ਵਕਤ ਘਰੇ ਬੈਠਣ ਦਾ ਨਹੀਂ। ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ। ਔਰ ਤੁਸੀਂ ਸਾਰੇ ਜਿੰਨੇ ਵੀ ਇੱਥੇ ਬੈਠੇ ਆ, ਮੇਰੇ ਨੌਜਵਾਨ ਵੀਰ, ਬਾਪੂ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਸਮਾਜ ਸੇਵੀ, ਇਹ ਸਾਡਾ ਲੱਖਾ ਛੋਟਾ ਵੀਰ, ਤੁਸੀਂ ਵਾਕਈ ਬਹੁਤ ਵੱਡੀ, ਬਹੁਤ ਵੱਡੀ ਜਿੱਤ ਤਾਂ ਲੈ ਲਈ ਤੁਸੀਂ, 90% ਤਾਂ ਲੈ ਗਏ, 10 ਹੀ ਰਹਿ ਗਈ। ਹਿੰਮਤ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।
ਮਾਨ ਸਾਹਿਬ।